ਇਹ ਨੇ ਸੰਗੀਤਕਾਰ ਜਨਾਬ ਮਨਜਿੰਦਰ ਤਨੇਜਾ, ਜਿਨ੍ਹਾਂ ਨੇ ਕੁਲਦੀਪ ਮਾਣਕ, ਨਰਿੰਦਰ ਬੀਬਾ, ਸੁਰਿੰਦਰ ਸ਼ਿੰਦਾ ਸਮੇਤ ਅਨੇਕਾਂ ਹੀ ਵੱਡੇ ਕਲਾਕਾਰਾਂ ਨਾਲ ਸਟੇਜਾਂ ਸਾਂਝੀਆਂ ਕੀਤੀਆਂ ਤੇ ਜਦੋਂ ਵੱਡੇ ਕਲਾਕਾਰਾਂ ਦੇ ਅਖਾੜੇ ਲੱਗਦੇ ਸੀ ਤਾਂ ਇਹਨਾਂ ਦਾ ਸੰਗੀਤ ਉਹਨਾਂ ਦੇ ਬੋਲਾਂ ਦੇ ਨਾਲ ਨਾਲ ਆਮ ਹੀ ਵੱਜਦਾ ਸੀ।
ਕਹਿੰਦੇ ਨੇ ਸੰਗੀਤ ਜੇਕਰ ਕਿਸੇ ਦੇ ਅੰਦਰ ਵਸਦਾ ਹੈ ਤਾਂ ਰੂਹ ਤੱਕ ਵਸ ਜਾਂਦਾ ਹੈ। ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਅਜਿਹੀ ਇੱਕ ਸ਼ਖਸੀਅਤ ਦੇ ਨਾਲ ਜਿਨ੍ਹਾਂ ਦੇ ਬਚਪਨ ਤੋਂ ਲੈ ਕੇ, ਜੇ ਆਪਾਂ ਕਹਿ ਲਈਏ ਵੀ ਸੰਗੀਤ ਨਾਲ ਜਨਮ ਤੋਂ ਲੈ ਕੇ ਹੀ ਉਹਨਾਂ ਨੂੰ ਪਿਆਰ ਹੈ, ਕਿਉਂਕਿ ਉਹਨਾਂ ਨੂੰ ਇਹ ਗੁੜ੍ਹਤੀ ਦੇ ਵਿੱਚ ਜਿਹੜਾ ਸੰਗੀਤ ਹੈ ਉਹ ਮਿਲਿਆ ਸੀ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬਾਈ ਮਨਜਿੰਦਰ ਸਿੰਘ ਤਨੇਜਾ ਹੋਰਾਂ ਦਾ, ਜਿਨ੍ਹਾਂ ਨੇ ਪੁਰਾਣੇ ਸਮੇਂ ਦੇ ਵਿੱਚ ਕੁਲਦੀਪ ਮਾਣਕ ਤੋਂ ਲੈ ਕੇ ਨਰਿੰਦਰ ਬੀਬਾ ਸਮੇਤ ਵੱਡੇ ਵੱਡੇ ਕਲਾਕਾਰ ਨਾਲ ਜਿਹੜੀ ਸਟੇਜ ਸਾਂਝੀ ਕੀਤੀ ਤੇ ਉਹਨਾਂ ਨੇ ਉੱਥੇ ਜਿਹੜਾ ਸੰਗੀਤ ਹੈ ਉਹ ਆਪਣਾ ਦਿੱਤਾ। ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਦੋਸਤ ਮਿੱਤਰ ਸਾਡੇ ਨਾਲ ਜੁੜੇ ਨੇ, ਸਮੂਹ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ।
ਸਰ, ਥੋੜ੍ਹੀ ਸ਼ੁਰੂਆਤ ਫਿਰ ਆਪਾਂ ਪੁਰਾਣੇ ਕਿਸੇ ਸੰਗੀਤ ਤੋਂ ਸ਼ੁਰੂ ਕਰ ਲਈਏ।
ਹਾਂਜੀ, ਬਿਲਕੁਲ ਜੀ। ਇਹ ਪੁਰਾਣੇ ਸਿੰਗਰਾਂ ਦੀ ਤੁਸੀਂ ਗੱਲ ਕੀਤੀ, ਆਪਾਂ ਲਾਲ ਚੰਦ ਯਮਲਾ ਜੱਟ ਦੀ ਤੋਂ ਸ਼ੁਰੂ ਕਰਦੇ ਹਾਂ। ਜੀ। ਉਹਨਾਂ ਦੇ ਬਹੁਤ ਹੀ ਸੁਪਰ ਹਿੱਟ ਗਾਇਕ ਗੀਤ ਜਿਹੜੇ ਅੱਜ ਵੀ ਸਾਡੇ ਕਾਫੀ ਸਾਲਾਂ ਤੋਂ ਬਨੇਰਿਆਂ ਤੇ ਬੋਲ ਰਹੇ ਨੇ, ਪੰਜਾਬ 'ਚ ਵੀ ਥਾਂ ਥਾਂ ਵੱਜਣ ਵਾਲੇ ਉਹ ਗੀਤ, ਉਹਨਾਂ ਵਿੱਚੋਂ ਇੱਕ ਬਹੁਤ ਹੀ ਖੂਬਸੂਰਤ ਗੀਤ।
ਜੇ ਸੰਗੀਤ ਦੇ ਸਫ਼ਰ ਦੀ ਗੱਲ ਕਰੀਏ ਸਰ, ਕਦੋਂ ਸ਼ੁਰੂ ਕੀਤਾ ਸੀ?
ਸੰਗੀਤ ਦੇ ਸਫ਼ਰ ਦੇ ਬਚਪਨ ਤੋਂ ਹੀ, ਮੈਂ ਤਕਰੀਬਨ 12-13 ਸਾਲ ਦਾ ਸੀਗਾ ਜੀ ਜਦੋਂ, ਜੇ ਮੈਂ ਕਹਾਂ ਮੈਂ ਸਟੇਜਾਂ ਤੇ ਵੀ ਜਾਣਾ ਸ਼ੁਰੂ ਕਰ ਦਿੱਤਾ ਸੀਗਾ। ਬਹੁਤ ਹੀ ਛੋਟੀ ਉਮਰ ਸੀ। ਜੀ। ਕਿਉਂਕਿ ਸੰਗੀਤ ਦਾ ਕੰਮ ਜਿਹੜਾ ਹੈ ਸਾਡਾ ਘਰ ਦਾ ਜੱਦੀ ਕੰਮ ਸੀਗਾ। ਜੀ। ਸਾਡੇ ਫਾਦਰ ਸਾਹਿਬ ਤੋਂ ਇਲਾਵਾ ਸਾਡੇ ਸਤਿਕਾਰਯੋਗ ਚਾਚਾ ਜੀ ਗਿਆਨੀ ਅਮਰ ਸਿੰਘ ਜੀ, ਉਹ ਵੀ ਸੰਗੀਤ ਦੇ ਬਹੁਤ ਮਾਹਿਰ ਸੀਗੇ, ਜਿਹੜੇ ਕਿ ਬਹੁਤ ਲੰਬੇ ਸਮੇਂ ਤੋਂ ਸੰਗੀਤ ਸਿਖਾ ਰਹੇ ਸੀਗੇ। ਹਾਂਜੀ। ਔਰ ਸੰਗੀਤ ਦੀ ਗੁੜ੍ਹਤੀ ਜਿਹੜੀ ਸਾਨੂੰ ਪਰਿਵਾਰ ਦੇ ਵਿੱਚੋਂ ਹੀ ਮਿਲੀ। ਹਾਂਜੀ। ਔਰ ਬਚਪਨ ਦੇ ਵਿੱਚ ਹੀ ਇਹ ਜਿਹੜਾ ਸਿਲਸਿਲਾ ਜਿਹੜਾ ਹੈ ਸਟੇਜਾਂ ਤੇ ਜਾਣ ਦਾ ਸ਼ੁਰੂ ਹੋ ਗਿਆ ਸੀ।
ਤੇ ਜੇਕਰ ਕਲਾਕਾਰਾਂ ਦੀ ਗੱਲ ਕਰੀਏ ਜੀ, ਜਿਵੇਂ ਕੁਲਦੀਪ ਮਾਣਕ, ਨਰਿੰਦਰ ਬੀਬਾ ਸਮੇਤ ਜਿਹੜੇ ਵੱਡੇ ਕਲਾਕਾਰ ਹੋਏ ਹੈ, ਵੱਡੇ ਨਾਮ ਆਪਾਂ ਕਹਿ ਲਈਏ ਸੰਗੀਤ ਦੀ ਦੁਨੀਆ ਦੇ ਵਿੱਚ, ਜੀ। ਤਾਂ ਉਹਨਾਂ ਨਾਲ ਕਿੰਨਾ ਕਿੰਨਾ ਨਾਲ ਜਿਹੜੀ ਤੁਸੀਂ ਸਾਂਝ ਹੈ ਪਾਈ ਹੈ ਸਰ?
ਪੰਜਾਬ ਦੇ ਤਕਰੀਬਨ ਤਕਰੀਬਨ ਮੈਂ ਚੋਟੀ ਦੇ ਗਾਇਕਾਂ ਦਾ ਜੇ ਜ਼ਿਕਰ ਕਰਾਂ, ਉਹਨਾਂ ਵਿੱਚ ਸ਼੍ਰੋਮਣੀ ਗਾਇਕ ਜਨਾਬ ਸੁਰਿੰਦਰ ਸ਼ਿੰਦਾ ਜੀ, ਕਲੀਆਂ ਦੇ ਬਾਦਸ਼ਾਹ ਜਨਾਬ ਕੁਲਦੀਪ ਮਾਣਕ ਸਾਹਿਬ, ਪੰਜਾਬੀ ਲੋਕ ਗਾਇਕਾ ਸੁਰਿੰਦਰ ਕੌਰ ਦਿੱਲੀ, ਉਹਨਾਂ ਤੋਂ ਇਲਾਵਾ ਗਾਇਕਾ ਮਨਪ੍ਰੀਤ ਅਖਤਰ, ਬਾਲੀਵੁੱਡ ਸਟਾਰ, ਜਿਨ੍ਹਾਂ ਦਾ ਅੱਜ ਵੀ ਸਿੱਕਾ ਚੱਲਦਾ ਗੀਤਾਂ ਦੇ ਵਿੱਚ। ਉਸ ਤੋਂ ਇਲਾਵਾ ਗਾਇਕਾ ਪਰਮਿੰਦਰ ਸੰਧੂ, ਆਪਣਾ ਕਰਤਾਰ ਰਮਲਾ ਜੀ, ਬਲਕਾਰ ਸਿੱਧੂ ਸਾਹਿਬ, ਜਨਾਬ ਹਰਭਜਨ ਮਾਨ ਸਾਹਿਬ, ਪਾਲੀ ਰੇਤਵਾਲੀਆ, ਇੰਟਰਨੈਸ਼ਨਲ ਗਾਇਕ ਜਨਾਬ ਨਿਰਮਲ ਸਿੱਧੂ ਸਾਹਿਬ। ਉਸ ਤੋਂ ਇਲਾਵਾ ਹੋਰ ਅਨੇਕਾਂ ਅਜਿਹੇ ਨਾਮ ਨੇ, ਗਾਇਕਾ ਜਸਪਾਲ ਜੱਸੀ ਬਠਿੰਡਾ, ਮਾਝੇ ਦੀਆਂ ਮਾਝੇ ਦੀ ਬਹੁਤ ਲੰਬੀ ਹੈ, ਜੇ ਆਪਾਂ ਨਾਂ ਹੀ ਲੈਣੇ ਸ਼ੁਰੂ ਕਰ ਦਿਆਂਗੇ, ਮੇਰੇ ਖਿਆਲ ਨਾਲ ਸਾਰੀ ਇੰਟਰਵਿਊ ਜਿਹੜੀ ਹੈ ਉਹ ਨਾਵਾਂ ਦੇ ਵਿੱਚ ਹੀ ਪੂਰੀ ਹੈ ਜੀ।
ਲਿਸਟ ਲੰਬੀ ਲੱਗਦੀ ਹੈ ਜੀ।
ਉਸ ਤੋਂ ਇਲਾਵਾ ਗਾਇਕਾ ਜਸਵਿੰਦਰ ਬਰਾੜ ਬਠਿੰਡਾ ਤੋਂ ਜੀ, ਦਿਲਬਾਗ ਰਾਣਾ ਜੀ, ਊਸ਼ਾ ਰਾਣਾ, ਹੋਰ ਬਹੁਤ ਸਾਰੇ ਅਨੇਕਾਂ ਨਾਮ ਨੇ ਜਿਨ੍ਹਾਂ ਨਾਲ ਮੈਨੂੰ ਬਹੁਤ ਲੰਬਾ ਸਮਾਂ ਸਟੇਜਾਂ ਦੇ ਉੱਤੇ ਜਾਣ ਦਾ।
ਲਾਈਵ ਜਦੋਂ ਉਦੋਂ ਅਖਾੜੇ ਲੱਗਦੇ ਸੀ।
ਬਿਲਕੁਲ ਜੀ, ਬਿਲਕੁਲ, ਜਦੋਂ ਅਖਾੜਿਆਂ ਦਾ ਦੌਰ ਸੀਗਾ ਔਰ ਪੂਰੇ ਜ਼ੋਰ ਸ਼ੋਰ ਨਾਲ ਇਹ ਜਿਹੜੇ ਪ੍ਰੋਗਰਾਮ ਸੀ, ਸੱਭਿਆਚਾਰਕ ਪ੍ਰੋਗਰਾਮ ਪਿੰਡਾਂ ਦੇ ਵਿੱਚ ਹੋਏ ਜਾਂਦੇ ਸੀਗੇ।
ਵੈਸੇ ਮਿਊਜ਼ਿਕ ਦੀ ਗੱਲ ਕਰੀਏ ਸਰ, ਸੰਗੀਤ ਤਾਂ ਫਿਰ ਉਦੋਂ ਜਿਹੜਾ ਮੌਕੇ ਤੇ ਲਾਈਵ ਹੁੰਦਾ ਸੀ ਜੀ। ਅਸਲ ਸੰਗੀਤ ਤਾਂ ਉਹ ਸੀ, ਹੁਣ ਤਾਂ ਚਲੋ ਜਿਵੇਂ ਸਮੇਂ ਦੇ ਹਿਸਾਬ ਨਾਲ ਤਕਨੀਕ ਆ ਗਈ ਜੀ।
ਬਿਲਕੁਲ ਜੀ, ਬਿਲਕੁਲ, ਸੰਗੀਤ ਤਾਂ ਉਹੀ ਚੱਲ ਰਿਹਾ ਜੀ, ਲੇਕਿਨ ਸੰਗੀਤ ਦੇ ਇੱਕ ਵੱਜਣ ਦਾ ਇੱਕ ਸਟਾਈਲ ਬਦਲ ਗਿਆ। ਉਹ ਸੰਗੀਤ ਸੀ ਜਿਹੜਾ ਬਹੁਤ ਲੰਬਾ ਸਮਾਂ ਚੱਲਦਾ ਸੀਗਾ। ਲਾਲ ਚੰਦ ਯਮਲਾ ਜੱਟ ਜੀ ਦੇ ਗੀਤ, ਛਿੰਦਾ ਜੀ ਦੇ ਗੀਤ, ਮਾਣਕ ਸਾਹਿਬ ਦੇ ਗੀਤ, ਅੱਜ ਵੀ ਰਿਕਾਰਡ ਹੋਇਆਂ ਨੂੰ 50-50 ਸਾਲ ਹੋ ਗਏ, ਦੁਨੀਆ ਸੁਣੀ ਜਾਂਦੀ ਹੈ। ਲੇਕਿਨ ਅੱਜ ਦੇ ਗੀਤਾਂ ਦਾ ਟਾਈਮ ਬਹੁਤ ਥੋੜ੍ਹਾ ਹੁੰਦਾ ਹੈ। ਅੱਜ ਦੇ ਗੀਤਾਂ ਦਾ ਟਾਈਮ ਹੁੰਦਾ 15-20 ਦਿਨ, ਮਹੀਨਾ, 2 ਮਹੀਨੇ, 4 ਮਹੀਨੇ, ਬਸ ਉਸ ਤੋਂ ਬਾਅਦ ਦੁਨੀਆ ਜਿਹੜੀ ਹੈ।
ਕੀ ਲੱਗਦਾ ਕੀ ਸਰ, ਜਿਹੜਾ ਪਹਿਲਾਂ ਵਾਲੇ ਗੀਤ ਜਾਂ ਸੰਗੀਤ ਹੁੰਦਾ ਸੀ, ਕਿਤੇ ਨਾ ਕਿਤੇ ਮਨ ਨੂੰ ਸਕੂਨ ਦਿੰਦਾ ਸੀ, ਅੱਜ ਕੱਲ੍ਹ ਥੋੜ੍ਹਾ ਜਿਹਾ ਚੱਕਵਾਂ ਸੰਗੀਤ ਨਹੀਂ ਹੋ ਗਿਆ ਜੀ?
ਚੱਕਵਾਂ ਸੰਗੀਤ ਤਾਂ ਹੋ ਗਿਆ ਜੀ, ਬਸ ਉਹ ਜਿਹੜੇ ਸੰਗੀਤ ਸੀਗਾ ਉਹ ਰੂਹ ਨੂੰ ਪੂਰੀ ਸਕੂਨ ਦਿੰਦਾ ਸੀਗਾ। ਅੱਜ ਦਾ ਸੰਗੀਤ ਜਿਹੜਾ ਹੈ, ਇਹਦੀ ਜ਼ਿਆਦਾ ਭੱਜ ਦੌੜ ਇਹ ਸਿਰਫ ਪੈਸੇ ਨਾਲ ਤੁਲਨਾ ਕੀਤੀ ਜਾਂਦੀ ਹੈ ਕਿ ਮਾਰਕੀਟ ਵਿੱਚ ਪੈਸਾ ਕਿਵੇਂ ਕਮਾਇਆ ਜਾਣਾ। ਉਦੋਂ ਜਿਹੜੇ ਸਿੰਗਰ ਕੰਮ ਕਰਦੇ ਸੀਗੇ, ਉਹ ਪੈਸਾ ਤਾਂ ਕਮਾਉਂਦੇ ਹੀ ਸੀਗੇ, ਨਾਲ ਨਾਲ ਉਹ ਆਪਣਾ ਗੀਤਾਂ ਦੀ ਬਹੁਤ ਲੰਬੀ ਉਮਰ ਹੁੰਦੀ ਸੀਗੀ। ਇਸ ਤਰ੍ਹਾਂ ਦਾ ਸੰਗੀਤ ਹੁੰਦਾ ਸੀਗਾ ਕਿ ਬੰਦਾ ਸਾਰੀ ਉਮਰ ਹੀ ਉਹਨਾਂ ਗੀਤਾਂ ਨੂੰ ਸੁਣਦਾ ਰਹਿ ਜਾਂਦਾ।
ਮਤਲਬ ਜੇ ਕਿਸੇ ਨੇ ਗੀਤ ਕਰਨਾ ਹੈ ਜਾਂ ਹੋਰ ਹੈ, ਤਾਂ ਪੈਸਿਆਂ ਦਾ ਹਿਸਾਬ ਲੱਗਣ ਲੱਗ ਗਿਆ ਵੀ ਆਹ 10 ਲੱਖ ਵਾਲਾ ਗੀਤ ਹੈ, ਆਹ 20 ਲੱਖ ਵਾਲਾ ਗੀਤ ਹੈ, ਆਹ ਇੱਦਾਂ।
ਢਿੱਲੋਂ ਸਾਹਿਬ, ਜੇ ਮੈਂ ਕਹਾਂ ਸੰਗੀਤ ਅੱਜ ਜੂਆ ਹੋ ਗਿਆ, ਤਾਂ ਕੋਈ ਅਤਿਕਥਨੀ ਨਹੀਂ, ਕਿਉਂਕਿ ਹੁਣ ਜਿਹੜਾ ਸੰਗੀਤ ਨੂੰ ਨਾ ਹੋਰ ਨਜ਼ਰ ਦੇ ਨਾਲ ਵੇਖਿਆ ਜਾ ਰਿਹਾ। ਪਹਿਲਾਂ ਲੋਕਾਂ ਦੇ ਵਿੱਚ ਪਿਆਰ ਸੀਗਾ, ਸੰਗੀਤ ਨੂੰ ਲੋਕੀ ਪਿਆਰ ਕਰਦੇ ਸੀ, ਦਿਲੋਂ ਪਿਆਰ ਕਰਦੇ ਸੀਗੇ। ਹੁਣ ਸੰਗੀਤ ਤੋਂ ਹਟ ਕੇ ਲੋਕਾਂ ਦਾ ਮਕਸਦ ਹੁੰਦਾ ਕਿ ਅੱਜ ਗਾਣਾ ਕਰੀਏ, ਕੱਲ੍ਹ ਨੂੰ ਰਾਤੋਂ ਰਾਤ ਸਟਾਰ ਬਣ ਜਾਈਏ। ਸਿਰਫ ਪੈਸਾ, ਪੈਸੇ ਦੀ ਚਮਕ ਦਮਕ ਜਿਹੜੀ ਹੈ ਲੋਕਾਂ ਨੂੰ ਦਿਖਾਈ ਦੇ ਰਹੀ ਹੈ।
ਰਿਆਜ਼ ਲੱਗਦਾ ਜੀ ਕਿਤੇ, ਜਿਵੇਂ ਪਹਿਲਾਂ ਲੰਬਾ ਸਮਾਂ ਰਿਆਜ਼ ਚੱਲਦੇ ਹੀ ਰਹਿੰਦੇ ਹੁੰਦੇ ਸੀਗੇ, ਤਾਂ ਹੁਣ ਕਿਤੇ ਨਾ ਕਿਤੇ ਉਹ ਖਤਮ ਹੋ ਗਈ ਕਹਾਣੀ ਰਿਆਜ਼ ਵਾਲੀ?
ਨਹੀਂ ਜੀ ਨਹੀਂ ਢਿੱਲੋਂ ਸਾਹਿਬ, ਰਿਆਜ਼ ਵਾਲੀ ਤਾਂ ਗੱਲ ਹੁਣ ਕੋਈ ਜਾਪਦੀ ਨਹੀਂ। ਹੁਣ ਕੋਈ ਰਿਆਜ਼ ਕਰਕੇ ਖੁਸ਼ ਨਹੀਂ। ਹੁਣ ਲੋਕਾਂ ਨੂੰ ਇਹ ਲੱਗਦਾ ਵੀ ਅੱਜ ਰਾਤ ਗੀਤ ਕਰਾਈਏ ਤੇ ਸਵੇਰੇ ਸੌਂਗ ਜਿਹੜਾ ਰਿਲੀਜ਼ ਹੋ ਜਾਵੇ ਔਰ 2-4 ਦਿਨਾਂ ਦੇ ਵਿੱਚ ਅਸੀਂ ਕਿਉਂ ਨਾ ਸਟਾਰ ਬਣ ਕੇ ਅਗਲੀ ਫਲਾਈਟ ਜਿਹੜੀ ਕੈਨੇਡਾ ਦੀ ਪਕੜ ਲਈਏ। ਅੱਜ ਕੱਲ੍ਹ ਇਹ ਚੱਲ ਰਿਹਾ।
ਤੇਜ਼ੀ ਜ਼ਿਆਦਾ ਹੋ ਗਈ।
ਬਿਲਕੁਲ, ਬਿਲਕੁਲ, ਬਹੁਤ ਤੇਜ਼ੀ ਨਾਲ ਚੱਲ ਰਿਹਾ ਕੰਮ।
ਇਹ ਲੱਗਦਾ ਹੈ ਜੀ, ਜਿਵੇਂ ਅੱਜ ਕੱਲ੍ਹ, ਪਹਿਲਾਂ ਗਾਇਕ ਪਿੰਡਾਂ 'ਚ ਜਾਂਦੇ ਸੀ, ਅਖਾੜੇ ਵੀ ਲੱਗਦੇ ਸੀ, ਵੱਡੇ ਵੱਡੇ ਇਕੱਠ ਵੀ ਹੁੰਦੇ ਸੀ। ਜੀ। ਤਾਂ ਹੁਣ ਜਿਵੇਂ ਬਾਊਂਸਰਾਂ ਦੀ ਬੜੀ ਲੋੜ ਪੈਣ ਲੱਗ ਗਈ, ਤਾਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਪਹਿਲਾਂ ਜਿਹੜੇ ਗਾਇਕ ਜਾਂਦੇ ਸੀ ਜੀ, ਉਹ ਸਮੇਂ ਤੋਂ ਪਹਿਲੇ ਪ੍ਰੋਗਰਾਮ ਵਾਲਿਆਂ ਦੇ ਘਰ ਪਹੁੰਚ ਜਾਂਦੇ ਸੀਗੇ। ਜੀ। ਉਹਨਾਂ ਨੇ ਇਹ ਹੁੰਦਾ ਸੀ ਕਿ ਘਰ ਵਾਲੇ ਜਿਨ੍ਹਾਂ ਨੇ ਬੁੱਕ ਕੀਤਾ ਹੈ ਜਾਂ ਸਾਈ ਦਿੱਤੀ, ਉਹ ਪਰੇਸ਼ਾਨ ਨਾ ਹੋਣ। ਉਹ 2-2 ਘੰਟੇ ਜਾ ਕੇ ਪਹਿਲੇ ਹੀ ਉਹਨਾਂ ਦੇ ਘਰ ਜਾ ਕੇ ਤਿਆਰ ਹੋਣਾ, ਉਹਨਾਂ ਦੇ ਨਾਲ ਫੋਟੋ ਕਰਾਉਣੀਆਂ, ਪਰਿਵਾਰ ਦੇ ਨਾਲ ਬੈਠਣਾ ਉੱਠਣਾ, ਪਿੰਡ ਦੇ ਵਿੱਚ ਲੋਕਾਂ ਨੂੰ ਮਿਲਣਾ। ਲੇਕਿਨ ਅੱਜ ਉਹ ਚੀਜ਼ ਖਤਮ ਹੋ ਗਈ ਹੈ। ਅੱਜ ਬਾਊਂਸਰ ਜਿਹੜੇ ਨੇ, ਉਹ ਸਿੰਗਰ ਦੀ ਸਟੇਜ ਤੱਕ ਮੇਰੇ ਖਿਆਲ ਨਾਲ ਸ਼ਾਇਦ ਸਰੋਤੇ ਨੂੰ ਪਹੁੰਚਣ ਤੋਂ ਵੀ ਬੜੀ ਮੁਸ਼ਕਲ ਆ ਜਾਂਦੀ ਹੈ। ਸਰੋਤਾ ਹਿੰਮਤ ਹੀ ਨਹੀਂ ਕਰਦਾ ਕਿ ਉਹ ਸਿੰਗਰ ਦੇ ਸਟੇਜ ਤੱਕ ਪਹੁੰਚ ਜਾਵੇ, ਕਿਉਂਕਿ ਇੰਨੇ ਕੁ ਗਾਇਕ ਨੂੰ ਸਾਰੇ ਪਾਸੋਂ ਬਾਊਂਸਰਾਂ ਨੇ ਘੇਰ ਰੱਖਿਆ ਹੁੰਦਾ।
ਤਾਂ ਕਿੰਨਾ ਕੁ ਫਰਕ ਲੱਗਦਾ ਸਰ, ਪਿਛਲੀ ਗਾਇਕੀ ਦੇ ਤੇ ਅੱਜ ਦੀ ਗਾਇਕੀ ਦੇ ਵਿੱਚ ਕਿੰਨਾ ਕੁ ਅੰਤਰ ਸਮਝਦੇ ਹੋ?
ਬਹੁਤ ਜ਼ਿਆਦਾ ਅੰਤਰ ਹੈ ਜੀ, ਬਹੁਤ ਜ਼ਿਆਦਾ ਅੰਤਰ। ਮੈਂ ਤਾਂ ਬਹੁਤ ਜ਼ਿਆਦਾ ਅੰਤਰ ਮਹਿਸੂਸ ਕਰਦਾ। ਚਲੋ, ਦੌਰ ਸਾਰੇ ਵੇਖੀ ਜਾਂਦੇ ਆ, ਪੁਰਾਣਾ ਦੌਰ ਵੀ ਬਹੁਤ ਵੇਖਿਆ, ਅੱਜ ਨਵਾਂ ਦੌਰ ਵੀ, ਨਵੇਂ ਸਿੰਗਰਾਂ ਨੂੰ ਵੀ ਸੁਣ ਰਹੇ ਆ। ਬਾਕੀ ਸਿੰਗਰ ਬਹੁਤ ਅੱਛੇ ਵੀ ਆ ਰਹੇ ਨੇ, ਕੋਈ ਐਸੀ ਗੱਲ ਨਹੀਂ ਹੈ। ਜੇ ਆਪਾਂ ਕਹੀਏ ਸਾਰੇ ਰਾਤੋਂ ਰਾਤ ਸਟਾਰ ਬਣਨ ਵਾਲੇ ਨੇ, ਉਸ ਤੋਂ ਇਲਾਵਾ ਬਹੁਤ ਸਾਰੇ ਸਿੰਗਰ ਜਿਹੜੇ ਨੇ ਹੁਣ ਮਾਰਕੀਟ ਦੇ ਵਿੱਚ ਗਾ ਰਹੇ ਨੇ ਔਰ ਬਹੁਤ ਵਧੀਆ ਨਾਮ ਹੈ।
ਹੈਗੇ ਅੱਜ ਵੀ ਲੋਕ ਜਿਨ੍ਹਾਂ ਨੂੰ ਸੰਗੀਤ ਦੀ ਵੀ ਸਮਝ
ਜੀ, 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 ਬਿਲਕੁਲ, ਬਿਲਕੁਲ। ਜਿਹੜੇ ਖਾਨਦਾਨੀ ਗਵੱਈਏ ਨੇ ਜਾਂ ਜਿਨ੍ਹਾਂ ਨੇ ਕੋਈ ਮਿਹਨਤਾਂ ਕੀਤੀਆਂ, ਸੰਗੀਤ ਸਿੱਖਿਆ, ਕਿਸੇ ਕੋਲ ਜਾ ਕੇ ਦਰੀ ਤੇ ਬੈਠੇ ਨੇ, ਉਹ ਸਿੰਗਰ ਅੱਜ ਵੀ ਚੱਲ ਰਹੇ ਨੇ। ਬਿਲਕੁਲ।
ਤਾਂ ਸੰਗੀਤ ਦੀ ਸਰ ਲੰਬਾ ਤੁਹਾਡਾ ਤਜਰਬਾ ਹੈ ਜੀ। ਜੀ। ਤਾਂ ਸੰਗੀਤ ਦੀ ਪਰਿਭਾਸ਼ਾ ਕੀ ਦੇਣੀ ਚਾਹੋਗੇ ਜੀ?
ਸੰਗੀਤ ਤਾਂ ਇੱਕ ਰੂਹ ਨੂੰ ਸਕੂਨ ਦੇਣ ਵਾਲਾ ਉਹ ਸਾਜ਼ ਹੈ ਜਿਹੜਾ ਤੁਹਾਨੂੰ ਰੱਬ ਦੇ ਨਾਲ ਜੋੜਦਾ ਹੈ, ਪਰਮਾਤਮਾ ਦੇ ਨਾਲ ਜੋੜਦਾ ਹੈ। ਇਹ ਸੰਗੀਤ ਕੋਈ ਪੈਸਾ ਕਮਾਉਣ ਦਾ ਕੋਈ ਜ਼ਰੀਆ ਨਹੀਂ ਹੈ। ਸੰਗੀਤ ਤਾਂ ਇੱਕ ਰੱਬ ਨੂੰ ਮਿਲਣ ਦੀ ਇੱਕ ਬਹੁਤ ਵੱਡੀ ਉਹ ਦਾਤ ਹੈ। ਬਿਲਕੁਲ।
ਤਾਂ ਕੀ ਸੰਗੀਤ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਦਰਸ਼ਕਾਂ ਨੂੰ ਬਸ ਇਹੀ ਕਹਾਂਗੇ ਜੀ, ਜਿਹੜੇ ਨਵੇਂ ਮੁੰਡੇ ਕੁੜੀਆਂ ਇਸ ਮਾਰਕੀਟ ਦੇ ਵਿੱਚ ਆਉਣਾ ਚਾਹੁੰਦੇ ਨੇ, ਸੰਗੀਤਕ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਨੇ, ਲੰਬਾ ਸਮਾਂ ਮਿਹਨਤ ਕਰਨ, ਰਿਆਜ਼ ਕਰਨ, ਕਿਉਂਕਿ ਰਿਆਜ਼ ਦੀ ਜਿਹੜੀ ਉਮਰ ਹੈ ਬਹੁਤ ਲੰਬੀ ਹੈ। ਜੇ ਆਪਾਂ ਗੀਤ ਰਿਆਜ਼ ਕਰਕੇ ਕਰਾਂਗੇ ਤਾਂ ਬਹੁਤ ਸਮਾਂ ਮਾਰਕੀਟ ਦੇ ਵਿੱਚ ਉਹ ਗੀਤ ਚੱਲੇਗਾ, ਉਹ ਟਿਕ ਜਾਏਗਾ। ਜੇ ਆਪਾਂ ਰਾਤੋਂ ਰਾਤ ਵੈਸੇ ਹੀ ਬਿਨਾਂ ਰਿਆਜ਼ ਦੇ ਜਾਂ ਬਿਨਾਂ ਸੰਗੀਤ ਸਿੱਖੇ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ ਤਾਂ ਉਸਦਾ ਸਮਾਂ ਬਹੁਤ ਥੋੜ੍ਹਾ ਹੈ।